ਹਾਂਜੀ
ਠੀਕ ਹੈ ਜੀ। ਇਹ ਪਹਿਲਾ ਸਵਈਆ ਸੀਗਾ ਕੀਰਤ bhatt ਦਾ, ਤੇ ਪੰਦਰਵਾਂ ਸਵਈਆ ਵੈਸੇ ਹੈਗਾ, ਤੇ ਹੁਣ ਆਪਾਂ ਸੋਲ੍ਹਵਾਂ ਸਵਈਆ ਕਰਦੇ ਹਾਂ ਜੀ।
ਹਾਂਜੀ
ਹਾਂਜੀ।
ਹਾਂਜੀ।
ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਨਿਰੰ।
ਆਪ ਨਾਰਾਇਣ ਕਲਾ ਜਗ ਮੇ ਪਰਵਰਿਓ।
ਹਾਂਜੀ।
ਨਾਰਾਇਣ ਜਿਹੜਾ ਹੈਗਾ ਪਰਮੇਸ਼ਰ ਹੈ, ਉਹਨੇ ਆਪ ਕਲਾ ਧਾਰੀ ਹੈ।
ਹੂੰ ਹੂੰ।
ਕਲਾ ਕੀ ਧਾਰੀ ਹੈ? ਕਲਾ ਉਹਨੇ ਧਾਰੀ ਹੈ, ਉਹਦਾ ਹੁਕਮ ਹੁਕਮ ਉਹਦੀ ਕਲਾ,
ਹਾਂਜੀ।
ਉਹਦੀ ਸ਼ਕਤੀ ਹੈ ਆਪਣੀ ਸ਼ਿਵ ਸ਼ਕਤੀ ਆਪ ਪਾਏ ਕੇ ਕਰਤਾ ਆਪੇ ਹੁਕਮ ਵਰਤਾਏ।
ਹੂੰ ਹੂੰ।
ਇਹ ਕਿਹਨੇ ਕਿਹਾ? ਗੁਰੂ amardass ਨੇ ਕਿਹਾ।
ਠੀਕ ਹੈ ਜੀ।
ਉਹੀ ਗੱਲ ਕਹਿ ਰਿਹਾ ਹੈ bhatt,
ਹਾਂ ਹਾਂ।
ਕਿਉਂਕਿ ਤੀਜੇ ਮਹੱਲੇ ਦੇ ਸਵਈਏ ਚੱਲਦੇ ਨੇ ਨਾ।
ਹਾਂਜੀ ਹਾਂਜੀ।
ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਪਰਮੇਸ਼ਰ ਨੇ ਆਪਣੀ ਕਲਾ ਧਾਰੀ ਹੈ, ਆਪਣੀ ਸ਼ਕਤੀ ਆਪ ਪ੍ਰਗਟ ਕੀਤੀ ਹੈ।
ਹੂੰ ਹੂੰ। ਠੀਕ ਠੀਕ ਹੈ ਜੀ।
ਉਹਦੀ ਸ਼ਕਤੀ ਕੀ ਹੈ? ਹੁਕਮ। ਹੁਕਮ ਉਹਨੇ ਆਪਣਾ ਪ੍ਰਗਟ ਕਰਕੇ ਸਾਰੇ ਪਰਵਰਿਸ਼ ਕਰ ਰਿਹਾ ਜੱਗ ਦੇ ਵਿੱਚ। ਪਰਵਰਿਓ
ਹਾਂ ਹਾਂ।
ਜੱਗ ਮੈਂ, ਜੱਗ ਦੇ ਵਿੱਚ ਸਾਰਿਆਂ ਦੀ ਪਰਵਰਿਸ਼ ਆਪ ਕਰ ਰਿਹਾ, ਪਾਲਣਾ ਕਰ ਰਿਹਾ ਸਾਰਿਆਂ ਦੀ।
ਠੀਕ।
ਪਰਵਰਿਓ ਦੀ ਗੱਲ ਹੈ ਇੱਥੇ, ਮਾਰਨਾ ਔਰ ਜਿਉਣ ਦੀ ਗੱਲ ਨਹੀਂ ਆਈ, ਇੱਕੋ ਹੀ ਪੁਆਇੰਟ ਲਿਆ ਇਹਨਾਂ ਨੇ,
ਅੱਛਾ ਜੀ।
ਪਰਵਰਿਸ਼ ਕਰਨ ਦਾ ਪੁਆਇੰਟ ਲੈ ਲਿਆ, ਜਨਮ ਦੇਣ ਦਾ ਔਰ ਖਤਮ ਕਰਨ ਦਾ ਪਾਰਟ ਛੱਡਤਾ, ਦੋ ਪਾਰਟ ਛੱਡਤੇ, ਇੱਕ ਲੈ ਲਿਆ।
ਅੱਛਾ ਜੀ।
ਜੱਗ ਮੈਂ ਪਰਵਰਿਓ,
ਹੂੰ ਹੂੰ।
ਜੱਗ ਦੇ ਵਿੱਚ ਹੈ ਆਪ ਹੁਕਮ, ਪਰਵਰਿਸ਼ ਕਰ ਰਿਹਾ,
ਹੂੰ।
ਸਾਰਿਆਂ ਦੀ ਪਾਲਣਾ ਕਰ ਰਿਹਾ। ਉਹ ਮਾਰਦਾ ਵੀ ਆਪ ਹੈ, ਪੈਦਾ ਵੀ ਕਰਦਾ, ਪਰਵਰਿਸ਼ ਵੀ ਕਰਦਾ।
ਠੀਕ ਹੈ ਜੀ।
ਕੱਲੀ ਪਰਵਰਿਸ਼ ਕਰਨ ਦੀ ਗੱਲ ਜਿਹੜੀ ਹੈਗੀ ਹੈ ਉਹ ਕੀਤੀ।
ਠੀਕ ਹੈ ਜੀ।
ਪਰਵਰਿਸ਼ ਤੇ ਸਰੀਰ ਦੇ ਤੌਰ ਤੇ ਵੀ ਕਰਦਾ, ਪਰਵਰਿਸ਼ ਆਤਮਾ ਦੇ ਤੌਰ ਤੇ ਵੀ ਕਰਦਾ।
ਹੂੰ ਹੂੰ।
ਆਤਮਾ ਦੇ ਤੌਰ ਤੇ ਗਿਆਨ ਦੀ ਭੁੱਖ ਪੂਰੀ ਕਰਦਾ, ਸਰੀਰ ਦੇ ਤੌਰ ਤੇ ਜਿਹੜੀ ਆ ਮਾਇਆ ਤੇ ਸਰੀਰ ਨੇ ਸਰੀਰ ਦੀ ਭੁੱਖ ਪੂਰੀ ਕਰਦਾ।
ਠੀਕ ਹੈ ਜੀ।
ਸਰੀਰ ਵੀ ਕਿਹੜਾ ਇੱਕ ਹੈ, ਜਿੰਨੀਆਂ ਵੀ ਜੂਨਾਂ ਨੇ ਸਾਰਿਆਂ ਦੇ ਸਰੀਰ,
ਠੀਕ ਹੈ ਜੀ।
ਸਾਰਿਆਂ ਦੀ ਉਹ ਪਰਵਰਿਸ਼ ਕਰਦਾ, ਕਿਹੜਾ ਇਕੱਲੇ ਆਦਮੀ ਦੀ ਉਹ ਕਰਦਾ।
ਹੂੰ ਹੂੰ। ਠੀਕ ਹੈ ਜੀ।
ਗਿਆਨ ਦੀ ਭੁੱਖ ਵੀ ਪੂਰੀ ਕਰਦਾ, ਸਰੀਰ ਦੀ ਭੁੱਖ ਬਾਹਰਲੇ ਦੀ ਵੀ ਪੂਰੀ ਕਰਦਾ, ਅੰਦਰਲੇ ਦੀ ਵੀ ਪੂਰੀ ਕਰਦਾ।
ਹੂੰ।
ਪਰਵਰਿਓ ਦਾ ਮਤਲਬ ਇਹ,
ਠੀਕ ਹੈ ਜੀ। ਇਹਦੇ ਬਾਰੇ ਵੀ ਬੜਾ ਭੁਲੇਖਾ ਪਾਇਆ ਜਾਂਦਾ, ਉਹ ਸੋਚਦੇ ਆ ਵੀ ਗੁਰੂ ਨਾਨਕ ਸਾਹਿਬ ਦੇ ਬਾਰੇ ਲਿਖਿਆ ਹੋਇਆ ਹੈ।
ਉਹ ਪਰਵਰਿਓ ਕਿਵੇਂ ਕਰਦਾ ਫਿਰ? ਉਹਨੇ ਕੀ ਕਲਾ ਧਾਰੀ ਹੈ? ਉਹ ਨਰਾਇਣ ਉਹਨੂੰ ਕਿਵੇਂ ਕਹਿ ਦਿੱਤਾ?
ਉਹ ਕਹਿੰਦੇ ਆ ਨਾ ਜਿਹਨਾਂ ਨੂੰ ਭੁਲੇਖਾ ਵੀ ਨਾਨਕ ਨਾਨਕ ਰੱਬ ਹੈ, ਉਹ ਇੱਥੋਂ ਪਤਾ ਲੱਗਦਾ ਕਹਿੰਦੇ।
ਨਾਨਕ ਨਾਰਾਇਣ ਨਾਰਾਇਣ ਨਹੀਂ ਹੈ,
ਠੀਕ ਹੈ ਜੀ।
ਕਿਉਂ ਨਾਨਕ ਗਰਭ ਕੁੰਡਲ ਚ ਆਇਆ, ਨਾਨਕ ਜੰਮਿਆ, ਨਾਨਕ ਨੇ ਸਰੀਰ ਧਾਰਨ ਕੀਤਾ, ਨਰ ਹੁੰਦਾ ਜਿਹੜਾ ਗਰਭ ਕੁੰਡਲ ਚ ਰੇ ਨਰ ਗਰਭ ਕੁੰਡਲ ਮੈਂ ਆਛਤ ਉਰਦ ਧਿਆਨ ਦੇ ਲਾਗਾ।
ਠੀਕ ਹੈ ਜੀ। ਨਾਲ ਹਾਂਜੀ। ਅੱਛਾ। ਹੂੰ।
ਜਿਹੜਾ ਨਰ ਹੈ ਉਹ ਨਰਾਇਣ ਨਹੀਂ ਹੁੰਦਾ,
ਠੀਕ ਹੈ ਜੀ।
ਜਿਹੜਾ ਨਰਾਇਣ ਹੈ ਉਹ ਜਨਮ ਨਹੀਂ ਲੈਂਦਾ।
ਠੀਕ ਹੈ ਜੀ।
ਇਹਨਾਂ ਦਾ ਕਰਨਾ ਸੀ ਸਭ ਕੁਝ ਕਰ ਦਿੱਤਾ, ਆਪਾਂ ਨੇ ਕੀ ਕਰਨਾ? ਸਵਾਲ ਤਾਂ ਇਹ ਹੈ। ਹੁਣ ਆਪਾਂ ਤਾਂ ਗੁਰਬਾਣੀ ਜਿਹੜੀ ਟਰੈਕ ਆ ਉਹਦੇ ਤੇ ਲੈ ਕੇ ਆਉਣਾ ਸਾਰਿਆਂ ਨੂੰ।
ਠੀਕ ਹੈ।
ਜੇ ਉਹਨਾਂ ਕੀਤਾ ਹੁੰਦਾ ਠੀਕ, ਆਪਾਂ ਨੂੰ ਕੀ ਲੋੜ ਸੀ?
ਹਾਂਜੀ ਹਾਂਜੀ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਆ ਹੁਣ ਕਹਿਤਾ ਨਿਰੰਕਾਰ, ਨਰਾਇਣ ਨਿਰੰਕਾਰ ਹੈ।
ਹਾਂਜੀ। ਠੀਕ ਹੈ ਜੀ।
ਨਿਰੰਕਾਰ ਜਦ ਜੰਮਿਆ ਜਦ ਨਹੀਂ ਸੀਗਾ,
ਹਾਂ ਹਾਂ।
ਸਰੀਰ ਛੱਡ ਕੇ ਨਿਰੰਕਾਰ ਜ਼ਰੂਰ ਹੋ ਗਿਆ।
ਠੀਕ ਹੈ ਜੀ।
Nanak ਜਨਮ ਨਹੀਂ ਲੈ ਸਕਦਾ ਦੁਬਾਰਾ,
ਹੂੰ।
ਨਿਰੰਕਾਰ ਨਹੀਂ ਜਨਮ ਲੈਂਦਾ ਹੁੰਦਾ। ਨਿਰੰਕਾਰ ਦਾ ਦੇਸ਼ ਆਪਣਾ ਅਲੱਗ, ਨਿਰੰਕਾਰ ਕੇ ਦੇਸ਼ ਜਾਏ
ਤਾਂ ਸੁਖ ਲਏ ਮਹਲ।
ਤੇ ਉਹਦਾ ਤਾਂ ਦੇਸ਼ ਹੀ ਹੋ ਰਿਹਾ, ਦੇਸ਼ ਹੀ ਨਹੀਂ ਹੈ ਉਹਦਾ।
ਹੂੰ।
ਇੱਥੇ ਕਿਵੇਂ ਆ ਗਿਆ ਜੱਗ ਚੋਂ?
ਠੀਕ ਹੈ ਜੀ।
ਜੇ ਸਾਡੀ ਐਂਟਰੀ ਦਾਲ ਦੀ ਐਂਟਰੀ ਉੱਥੇ ਨਹੀਂ ਤਾਂ ਉਹ ਇੱਥੇ ਵੀ ਨਹੀਂ ਆਉਂਦਾ, ਸਾਡੇ ਵੀ ਨਹੀਂ ਘਰ ਆਉਂਦਾ। ਇਹ ਵੀ ਗੱਲ ਹੈ।
ਅੱਛਾ ਜੀ।
ਉਹ ਹੁਕਮ ਹੀ ਆਉਂਦਾ ਉਹਦਾ, ਉਹਦਾ ਸੁਨੇਹਾ ਹੀ ਆਉਂਦਾ, ਉਹਦੀ ਆਵਾਜ਼ ਇਹ ਸੁਣਦੀ ਹੈ। ਇੱਥੇ ਰਹਿੰਦਾ ਪਰਲੇ ਪਾਸੇ ਹੀ ਹੈ।
ਅੱਛਾ ਜੀ।
ਬੋਲਦਾ ਪਰਲੇ ਪਾਸੋਂ, ਆਵਾਜ਼ ਇੱਥੇ ਹੈ ਉਹਦੀ,
ਹੂੰ।
ਆਵਾਜ਼ ਹੈ ਉਰੇ।
ਠੀਕ ਹੈ ਜੀ। ਹੁਕਮ ਹੀ ਹੈ।
ਸ਼ਬਦ ਦਾ ਨਿਸ਼ਾਨ ਹੈ ਉਹਦਾ ਇੱਥੇ, ਹੋਰ ਤਾਂ ਕੁਝ ਨਹੀਂ। ਆਪ ਦਾ ਆਪ ਤਾਂ ਪਰੇ ਮਾਇਆ ਤੋਂ।
ਠੀਕ ਹੈ ਜੀ।
ਇਹ ਗੱਲ ਦੀ ਸਮਝ ਨਹੀਂ ਹੈਗੀ ਇਹਨਾਂ ਨੂੰ।
ਹੂੰ ਨਹੀਂ ਆਈ।
ਹਾਂ, ਉਹਨਾਂ ਨੂੰ ਕੁਝ ਹੋਰ ਹੀ ਦੀਂਦਾ।
ਹਾਂਜੀ
ਹਾਂ
ਹਾਂਜੀ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ।
ਨਿਰੰਕਾਰ ਆਕਾਰ ਜੋਤ,
ਹੂੰ ਹੂੰ
ਆਕਾਰ ਕੀ ਹੈ?
ਹੂੰ
ਆਕਾਰ ਉਹਦਾ ਹੁਕਮ ਆਕਾਰ ਹੈ।
ਹੂੰ
ਹੁਕਮ ਵਿੱਚ ਸਾਕਾਰ ਰੂਪ ਹੈ, ਜੋਤ ਵਿੱਚ ਨਿਰੰਕਾਰ ਰੂਪ ਹੈ। ਉਹ
ਹੂੰ
ਜਦ ਕਾਰ ਕਰਦਾ, ਕੁਝ ਕਰਦਾ ਤਾਂ ਹੁਕਮ ਨਾਲ ਕਰਦਾ ਉਹ।
ਹੂੰ
ਕਾਰ ਕਰਨ ਦੀ ਸਮਰੱਥਾ ਉਹਦੀ ਇੱਛਾ ਵਿੱਚ ਹੈ, ਇੱਛਾ ਸ਼ਕਤੀ।
ਹੂੰ।
ਹੁਕਮ ਉਹਦੀ ਇੱਛਾ ਸ਼ਕਤੀ ਹੋਈ ਹੈ, ਉਹਦਾ ਭਾਣਾ ਹੀ ਉਹਦਾ ਹੁਕਮ ਹੈ, ਭਾਣਾ ਹੀ ਉਹਦਾ ਆਕਾਰ ਹੈ।
ਠੀਕ ਹੈ ਜੀ।
ਆ ਕੇ ਜੇ ਕੁਝ ਕਰਦਾ ਉਹ ਹੁਕਮ ਹੀ ਕਰਦਾ, ਹੁਕਮ ਰੂਪ 'ਚ ਕਰਦਾ।
ਹੂੰ
ਜੋਤ ਜਗ ਮੰਡਲ ਕਰਿਓ।
ਹੂੰ
ਆ ਜਗ ਮੰਡਲ ਦੇ ਵਿੱਚ ਜਿੰਨੇ ਵੀ ਸੰਸਾਰ ਦੇ ਜੀਵ ਨੇ, ਇਹਨਾਂ 'ਚ ਗਿਆਨ ਦੇ ਰਿਹਾ, ਇਹਨਾਂ ਨੂੰ ਇਹਨਾਂ ਦੀ ਜੋਤ ਵਧਾ ਰਿਹਾ, ਇਹਨਾਂ ਨੂੰ ਰੋਸ਼ਨੀ ਰੋਸ਼ਨ ਕਰ ਰਿਹਾ, ਰੋਸ਼ਨੀ ਵੰਡ ਰਿਹਾ ਸਾਰਿਆਂ ਨੂੰ।
ਹੂੰ ਹੂੰ
ਜਿਹੜਾ ਸ਼ਬਦ ਹੈ, ਸ਼ਬਦ guru ਹੈ, ਸਾਰਿਆਂ ਨੂੰ ਚਾਨਣ ਕਰ ਰਿਹਾ, ਸਾਰਿਆਂ ਦਾ ਹਨੇਰਾ ਦੂਰ ਕਰ ਰਿਹਾ, ਸ਼ਬਦ guru ਹੈ।
ਠੀਕ ਹੈ।
ਸ਼ਬਦ ਦੇ ਰੂਪ ਚ ਸਾਰਿਆਂ ਦੇ ਅੰਦਰ ਹੈ, ਸ਼ਬਦ ਦੇ ਰੂਪ ਚ ਉਹਦਾ ਸਾਰਿਆਂ ਦਾ ਸੰਪਰਕ ਹੈ।
ਹੂੰ।
ਆਪ ਪਰੇ ਹੈ, ਸਰੀਰ ਕਰਕੇ ਪਰੇ ਹੈ, ਜੋਤ ਕਰਕੇ ਪਰੇ ਹੈ, ਸ਼ਬਦ ਕਰਕੇ ਸਾਰਿਆਂ ਦੇ ਨਾਲ।
ਅੱਛਾ ਜੀ।
ਜਿਵੇਂ ਟੀਚਰ ਪੜ੍ਹਾਉਂਦਾ, ਖੜਾ ਵੱਖਰਾ ਹੁੰਦਾ, ਸ਼ਬਦ ਕਰਕੇ ਸੰਪਰਕ ਹੁੰਦਾ ਕਲਾਸ ਨਾਲ।
ਹਾਂਜੀ।
ਕਲਾਸ ਤੋਂ ਪਰੇ ਖੜਾ ਹੈ, ਕਲਾਸ ਨਾਲ ਸੰਪਰਕ ਹੈ।
ਠੀਕ ਹੈ ਜੀ। ਹੂੰ, ਜਿਵੇਂ ਆਪਾਂ ਆਪਣਾ ਵੀ ਸੰਪਰਕ ਆਵਾਜ਼ ਦਾ ਹੀ ਹੈ।
ਆਵਾਜ਼ ਦਾ ਹੀ ਸੰਪਰਕ, ਆਵਾਜ਼ ਦਾ ਹੀ ਸੰਪਰਕ ਹੈ,
ਹੂੰ ਹੂੰ।
ਐਡੀ ਦੂਰ ਤੋਂ ਸੰਪਰਕ ਆਵਾਜ਼ ਦਾ ਹੀ ਹੈ।
ਹਾਂਜੀ।
ਹਾਂਜੀ।
ਅੱਛਾ, ਇਹਦੇ ਤੇ ਪਦ ਛੇਦ ਦੱਸੋਗੇ ਕਿਵੇਂ ਕਰਾਂਗੇ? ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਕਿੱਥੇ ਕਿੱਥੇ ਕੌਮਾ ਲੱਗੇਗਾ?
ਨਿਰੰਕਾਰ ਨੇ ਆਕਾਰ ਰੂਪ ਧਾਰਨ ਕਰਕੇ,
ਹੂੰ ਹੂੰ।
ਨਿਰੰਕਾਰ ਨੇ ਸ਼ਬਦ ਰੂਪ ਧਾਰਨ ਕਰਕੇ
ਹੂੰ ਹੂੰ।
ਜਗ ਮੰਡਲ ਜਿੰਨੇ ਸੰਸਾਰ ਦੇ ਵਿੱਚ ਜਗ ਜੀਵ ਨੇ, ਇਹਨਾਂ ਦੇ ਵਿੱਚ ਜੋਤ ਪੈਦਾ ਕਰ ਰਿਹਾ, ਇਹਨਾਂ 'ਚ ਪੈਦਾ ਕਰ ਰਿਹਾ, ਇਹਨਾਂ ਦੀ ਬੁੱਧੀ ਨੂੰ ਵਧਾ ਰਿਹਾ, ਇਹਨਾਂ 'ਚ ਚਾਨਣ ਕਰ ਰਿਹਾ।
ਅੱਛਾ ਜੀ, ਤੇ ਨਿਰੰਕਾਰ ਤੇ ਲੱਗੇਗਾ ਕੌਮਾ ਪਹਿਲਾਂ?
ਹਾਂ,
ਅੱਛਾ, ਆਕਾਰ ਜੋਤ ਤੇ ਲੱਗੇਗਾ ਫਿਰ?
ਆਕਾਰ ਤੇ ਲੱਗੂਗਾ ਕੰਮ,
ਠੀਕ ਹੈ ਜੀ। ਜੋਤ ਜਗ ਮੰਡਲ ਕਰਿਓ ਇੱਕ ਹੈ ਜੀ।
ਕਿਉਂਕਿ ਆਕਾਰ ਦੇ ਨੂੰ ਵੀ ਔਂਕੜ ਹੈ, ਨਿਰੰਕਾਰ ਨੂੰ ਸਿਆਰੀ ਹੈ,
ਠੀਕ ਹੈ ਜੀ, ਉਹ ਤਾਂ ਨਿਰੰਕਾਰ ਨੇ ਹੋ ਗਿਆ। ਹਾਂਜੀ।
ਸਿਆਰੀ ਹੈ, ਉੱਥੇ ਵੀ ਕੌਮਾ ਲੱਗੂ, ਉੱਥੇ ਵੀ ਕੌਮਾ ਲੱਗੂ,
ਠੀਕ ਹੈ ਜੀ।
ਬਲਕਿ ਜੋਤੀ ਦੇ ਵੀ ਲੱਗੂ ਕੰਮ,
ਹੂੰ ਹੂੰ।
ਜੋਤੀ ਵੀ ਅੱਡ ਹੈ, ਜਗ ਮੰਡਲ ਇਕੱਠਾ ਹੈ।
ਅੱਛਾ ਜੀ।
ਜਗ ਮੰਡਲ ਮੰਡਲ ਤੇ ਫੇਰ ਕੰਮ ਕਰੇ ਉਹ ਅਲੱਗ ਹੈ, ਜਗ ਮੰਡਲ ਵਿੱਚ
ਹੂੰ ਹੂੰ। ਠੀਕ ਹੈ ਜੀ।
ਕਰਿਓ,
ਕਰਿਓ, ਹਾਂਜੀ।
ਜਗ ਮੰਡਲ ਵਿੱਚ ਆ ਗਿਆ,
ਹਾਂ।
ਜਗ ਮੁਕਤਾ ਹੈ, ਮੰਡਲ ਨੂੰ ਸਿਆਰੀ ਹੈ ਲੱਲੇ ਨੂੰ
ਹੂੰ, ਜਗ ਮੰਡਲ ਵਿੱਚ
ਵਿੱਚ ਕਰਿਓ।
ਹੂੰ ਠੀਕ ਹੈ ਜੀ। ਜੱਗ ਤੋਂ ਫਿਰ ਭਾਵ ਮਾਇਆ ਦਾ ਹੀ ਲਵਾਂਗੇ, ਮਾਇਆ ਦਾ ਜਿਹੜਾ ਮੰਡਲ ਹੈ ਜੀ।
ਹਾਂ ਨਾ ਜੀ, ਆ ਸਰੀਰ ਹੈ ਜਿਹੜਾ ਜੱਗ ਸੱਚੇ ਕੀ ਹੈ ਕੋਠੜੀ,
ਅੱਛਾ ਜੀ।
ਸੱਚੇ ਕਾ ਵਿੱਚ ਵਾਸ।
ਅੱਛਾ, ਇਹ ਸਰੀਰ ਦੇ ਵਿੱਚ ਜੋਤ ਦੀ
ਸਰੀਰ ਦੇ ਵਿੱਚ ਜਿਹੜੇ ਜੀਵ ਆਤਮਾ ਉਹਨੂੰ ਗਿਆਨ ਦੇ ਰਿਹਾ, ਉਹ
ਅੱਛਾ ਜੀ।
ਉਹਦੀ ਗਿਆਨ ਦੀ ਭੁੱਖ ਪੂਰੀ ਕਰ ਰਿਹਾ। ਪਰ ਪਰਵਰਿਓ ਆਇਆ ਨਾ ਲਫ਼ਜ਼, ਪਰਵਰਿਸ਼ ਕਰਦਾ।
ਹਾਂਜੀ। ਠੀਕ ਹੈ ਜੀ।
ਪਰਵਰਿਓ ਦਾ ਮਤਲਬ ਹੈ ਵੀ ਉਹ ਉਹਦੀ ਪਰਵਰਿਸ਼ ਤਾਂ ਹੀ ਹੋਊ ਜੇ ਗਿਆਨ ਦੀ ਭੁੱਖ ਪੂਰੀ ਹੋਊ।
ਹੂੰ ਹੂੰ।
ਸਰੀਰ ਦੀ ਭੁੱਖ ਹੱਡ ਪੂਰੀ ਹੁੰਦੀ ਹੈ, ਗਿਆਨ ਦੀ ਭੁੱਖ ਹੱਡ ਪੂਰੀ ਹੁੰਦੀ ਹੈ।
ਠੀਕ ਹੈ ਜੀ।
ਹਾਂ, guru ਤਾਂ ਹੀ ਹੈ ਨਾ, ਤਾਂ ਹੀ guru ਹੈ ਜੇ ਗਿਆਨ ਦੇ ਰਿਹਾ ਲੋਕਾਂ ਨੂੰ,
ਹਾਂਜੀ, ਠੀਕ ਹੈ ਜੀ। ਹੂੰ ਹੂੰ
ਸਭ ਨੂੰ।
ਠੀਕ ਹੈ ਜੀ। ਹਾਂਜੀ। ਜਹ ਕਹਿ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ।
ਆਹ ਦੇਖੋ, ਆਹ ਬਿਲਕੁਲ ਕਲੀਅਰ ਹੋ ਗਈ ਹੈ ਲਾਈਨ ਦੇ ਵਿੱਚ ਅੱਜ ਗੱਲ।
ਹੂੰ ਹੂੰ
ਕਿਆ ਹੈ ਕਹਤਾ ਹੈ ਹਰ ਹਿਰਦੇ ਵਿੱਚ, ਜਿੱਥੇ ਕਿਤੇ ਵੀ ਦੇਖ ਲਓ, ਹਰ ਹਿਰਦੇ ਵਿੱਚ ਭਰਪੂਰ ਹੈ, ਭਰ ਕੇ ਪੂਰਾ ਕਰ ਰਿਹਾ।
ਹੂੰ ਹੂੰ
ਦਾ ਮਤਲਬ ਭਰ ਕੇ ਪੂਰਾ ਕਰਨ ਲੱਗਿਆ ਹੋਇਆ ਉਹਨੂੰ, ਉਹਦੇ ਗਿਆਨ ਨੂੰ ਪੂਰਾ ਕਰਨ ਲੱਗਿਆ ਹੋਇਆ।
ਹੂੰ ਹੂੰ
ਅੰਤਰਾਤਮਾ ਦੀ ਆਵਾਜ਼ ਪੂਰਾ ਹੀ ਕਰਦੀ ਹੁੰਦੀ ਹੈ, ਪਰ ਕੋਈ ਉਹਦੀ ਮੰਨੇ ਤਾਂ ਪੂਰਾ ਹੋ ਜਾਊਗਾ, ਨਾ ਮੰਨੇ ਤਾਂ ਪੂਰਾ ਨਹੀਂ ਹੁੰਦਾ।
ਠੀਕ ਹੈ ਜੀ।
ਅੰਮ੍ਰਿਤ ਸਦ ਹੀ ਬਰਸਦਾ ਬੁੱਝਣ ਬੁੱਝਣ ਹਾਰ।
ਹੂੰ ਹੂੰ
ਅੰਮ੍ਰਿਤ ਦਾ ਸਭ ਦੇ ਉੱਤੇ ਹਰ ਵਾਲੇ ਹਮੇਸ਼ਾ ਹੀ ਵਰਸਦਾ ਹੈ,
ਹੂੰ
ਪਰ ਇਹ ਬੁੱਝੇ ਵਾਲੇ ਜਿਹੜੇ ਬੁੱਝਣ ਹਾਰ ਬੁੱਝ ਲੈਂਦੇ ਨੇ, ਉਹਦਾ ਲਾਭ ਲੈ ਲੈਂਦੇ ਨੇ, ਪੂਰੇ ਹੋ ਜਾਂਦੇ ਨੇ। ਜਿਹੜੇ ਨਹੀਂ ਬੁੱਝਦੇ ਨਹੀਂ ਪੂਰੇ ਹੁੰਦੇ।
ਠੀਕ ਹੈ।
ਉਹਦਾ ਅੰਮ੍ਰਿਤ ਸਦਾ ਹੀ ਵਰਸਾ ਰਿਹਾ ਸਾਡੇ ਤੇ, ਸਦਾ ਹੀ ਵਰਖਾ ਕਰ ਰਿਹਾ ਅੰਮ੍ਰਿਤ ਦੀ।
ਹੂੰ ਠੀਕ ਹੈ।
ਪਰ ਬੁੱਝੇ ਕੌਣ? ਬੁੱਝੇ ਬੁੱਝਣ ਹਾਰ ਬੁੱਝੇ ਕੋਈ।
ਠੀਕ ਹੈ ਜੀ।
ਜੈ ਕਹਤਾ ਭਰਪੂਰ ਸ਼ਬਦ ਦੀਪਕ, ਸ਼ਬਦ ਨਾਲ ਦੀਵਾ ਕਰਦਾ।
ਹੂੰ
ਉਹਦਾ ਜਿਹੜਾ ਸ਼ਬਦ ਆ ਉਹੀ ਦੀਵਾ ਹੈ, ਉਹੀ ਚਾਨਣ ਕਰਦਾ।
ਅੱਛਾ।
ਸ਼ਬਦ ਦੀਪਕ ਦੀਪਾਇਓ, ਸ਼ਬਦ ਰਾਹੀਂ ਜਿਹੜਾ ਸਾਡਾ ਦੀਵਾ ਨਾ ਅੰਦਰ ਤੇ ਬੁੱਧ ਹੈ ਥੋੜੀ ਜੀ, ਉਹਨੂੰ ਹੋਰ ਵਧਾ ਰਿਹਾ ਦੀਪਾਇਓ।
ਹੂੰ ਅੱਛਾ ਜੀ।
ਜਿਹੜੇ ਦੀਵੇ ਸਾਡੇ ਅੰਦਰ ਚੱਲਦੇ ਨੇ ਨਾ, ਸਾਰਿਆਂ ਦੇ ਅੰਦਰ ਦੀਵਾ,
ਹੂੰ
ਇਹਨੂੰ ਦੀਪਾਉਣਾ ਹੁੰਦਾ ਹੋਰ ਪ੍ਰਚੰਡ ਕਰਨਾ ਇਹਦਾ ਗਿਆਨ।
ਅੱਛਾ ਜੀ।
ਸ਼ਬਦ ਰਾਹੀਂ ਆਪਣੇ ਹੁਕਮ ਰਾਹੀਂ ਸਾਰਿਆਂ ਦੇ ਵਿੱਚ ਗਿਆਨ ਵਧਾ ਰਿਹਾ ਹੈ, ਉਹਨਾਂ ਦੇ ਹੋਰ ਲੋ ਤੇਜ਼ ਕਰ ਰਿਹਾ ਹੈ।
ਅੱਛਾ ਜੀ।
ਕਲੀਅਰ ਹੋ ਗਈ ਬਿਲਕੁਲ ਗੱਲ।
ਠੀਕ ਹੈ ਜੀ।
ਕੌਣ ਕਰ ਰਿਹਾ ਹੈ? ਆਪ ਨਾਰਾਇਣ ਕਲਾਧਾਰ, ਉਹ ਕਰ ਰਿਹਾ ਹੈ।
ਪਰਮੇਸ਼ਰ, ਹਾਂਜੀ।
ਗੁਰੂ nanak ਨਾਲ ਗੱਲ ਕਿਵੇਂ ਜੋੜ ਦੋਗੇ ਤੁਸੀਂ?
ਹੂੰ ਹੂੰ
ਗੁਰੂ nanak ਦਾ ਕਹਿ ਰਿਹਾ,
ਹਾਂਜੀ।
ਗੁਰੂ nanak ਨੇ ਤਾਂ ਪਿੱਛੇ ਦੱਸੀ ਹੋਈ ਹੈ ਗੱਲ। ਗੁਰੂ nanak ਦਾ ਆਪਣੀ ਬਾਣੀ 'ਚ ਕਹਿ ਰਿਹਾ guru ਹੈ, ਉਹ ਸ਼ਬਦ guru ਹੈ।
ਹੂੰ ਹੂੰ
ਉਹ ਸ਼ਬਦ ਆ ਜਿਹਨੂੰ nanak ਸ਼ਬਦ guru ਕਹਿੰਦਾ, guru guru ਦੇ ਕੰਮ ਕਰ ਰਿਹਾ, ਗਿਆਨ ਦੇ ਰਿਹਾ ਸਭ ਨੂੰ।
ਠੀਕ ਹੈ ਜੀ। ਹਾਂਜੀ, ਨਾਲ ਸ਼ਬਦ ਤੇ ਔਂਕੜ ਲੱਗਿਆ ਹੋਇਆ।
ਸ਼ਬਦ ਗੁਰੂ nanak ਕਹਿ ਰਿਹਾ, ਉਹ guru ਵਾਲਾ ਕੰਮ ਕਰ ਰਿਹਾ, ਦੀਪਕ ਦਿਖਾ ਰਿਹਾ। ਫਿਰ
ਠੀਕ ਹੈ ਜੀ।
ਫਿਰ ਤੁਸੀਂ ਕਹਿੰਦੇ nanak ਕਰ ਰਿਹਾ।
ਉਹਨਾਂ ਨੇ ਤਾਂ ਇੱਕ ਲਾਈਨ ਪੜ੍ਹ ਕੇ ਸੋਚਿਆ ਨਾ ਵੀ ਇਸ ਤਰ੍ਹਾਂ ਹੋ ਰਿਹਾ, ਉਹਨਾਂ ਨੂੰ ਭੁਲੇਖਾ ਜੀ।
ਸੋਚਿਆ ਕਾਹਨੂੰ ਮੈਂ ਇੱਥੇ ਆ ਕੇ ਉਹਨਾਂ ਨੂੰ ਗੁੰਜਾਇਸ਼ ਸੀਗੀ nanak ਨੂੰ ਰੱਬ ਬਣਾ ਦੇਣ ਦੀ, ਹਿੰਦੂ ਮਤ ਬਣਾ ਦੇਣ ਦੀ, ਉਹਨਾਂ ਨੇ ਬਣਾ ਕੇ ਰੱਖਤਾ।
ਹਾਂਜੀ, ਠੀਕ ਹੈ ਜੀ।
ਬਾਕੀ ਪਿੱਛੇ ਬਾਹਰ ਨਿਕਲ ਉਹਨਾਂ ਦੀ।
ਹਾਂ
ਇੱਕ ਉਹਨਾਂ ਨੂੰ ਬਹਾਨਾ ਮਿਲ ਗਿਆ ਵੀ ਸਵਈਆ ਤਾਂ ਜੀ ਹੋਰ ਕਿਸੇ ਆਦਮੀ ਦੇ ਨੇ, ਗੁਰੂ nanak ਦੀ ਬਾਣੀ ਹੈ ਨਹੀਂ, ਇਹ ਗੁਰੂ nanak ਤੋਂ ਪਿੱਛੋਂ ਦੇ bhatt ਆਏ ਨੇ, ਇਹਨਾਂ ਨੇ ਗੁਰੂ ਘਰ ਦੀ ਕੀਤੀ ਕਿਆ ਆਪਣੇ ਕੋਲੋਂ ਹੀ ਬਣਾ ਲਿਆ।
ਹਾਂ, ਠੀਕ ਹੈ ਜੀ।
ਇੱਥੇ ਆ ਕੇ ਉਹਨਾਂ ਨੂੰ ਮੌਕਾ ਮਿਲ ਗਿਆ ਕਰਨ ਦਾ ਸ਼ਰਾਰਤ, ਸਾਰਾ ਕੁਝ ਪਲਟ ਕੇ ਰੱਖ ਦਿੱਤੇ ਆ ਕੇ।
ਹਾਂ ਹਾਂ,
ਨੋਇੰਗਲੀ ਕੀਤਾ ਉਹਨਾਂ ਪਹਿਲਾਂ ਹੀ ਪਲਾਨ ਸੀ, ਜਾਂ ਪੰਡਤ ਤੋਂ ਲਿਖਦਾ katha ਲਿਖਦਾ,
ਅੱਛਾ,
ਇਹ ਤੋਂ ਪਹਿਲਾਂ katha ਲਿਖਦਾ ਉਹ।
ਹਾਂ,
ਹਾਂ, ਗੁਰੂ nanak ਉੱਥੇ ਵੀ ਗੁਰੂ nanak ਦਾ ਜਨਮ ਕਿਉਂ ਹੋਇਆ,
ਹੂੰ,
ਹਾਂ ਬ੍ਰਹਮਾ ਸੀ ਉਹ, ਐਂ ਸੀ, ਫਲਾਨਾ ਸੀ, ਉਹ katha ਜਾਣ ਕੇ ਲਿਖੀ ਉਹਨੇ katha, ਉਦੋਂ ਉੱਥੋਂ ਹੀ ਪਤਾ ਲੱਗਦਾ ਬੇਈਮਾਨੀ ਸੀ ਉਹਦੇ ਵਿੱਚ, ਬਦਲਣਾ ਸੀ katha ਦੇ ਵਿੱਚ ਹੀ ਪਤਾ ਲੱਗ ਜਾਂਦਾ ਉਹਦੇ ਅੰਦਰ ਬੇਈਮਾਨੀ ਸੀ।
ਠੀਕ ਹੈ ਜੀ। ਹਾਂ
ਉਹ ਸਾਹਿਬ ਸਾਹਿਬ ਨੇ ਸਾਰੀਆਂ ਕਥਾਵਾਂ ਖੰਡਨ ਕੀਤੀਆਂ ਨੇ, ਇਸ katha ਦਾ ਜ਼ਿਕਰ ਨਹੀਂ ਕੀਤਾ। ਜਾਂ ਤਾਂ ਇਸ ਵੇਲੇ ਤੱਕ ਸਾਹਿਬ ਸਾਹਿਬ ਨੂੰ ਕੁਛ ਕੈਪਚਰ ਕਰ ਲਿਆ ਸੀ ਉਹਨਾਂ ਸ਼ਕਤੀਆਂ ਨੇ,
ਹਾਂ, ਹੂੰ
ਜਿਹੜੀਆਂ ਸ਼ਕਤੀਆਂ ਨਹੀਂ ਸੀ ਚਾਹੁੰਦੀਆਂ ਵੀ ਸਾਹਿਬ ਸਾਹਿਬ ਕੁਛ ਉਹ ਤੋਂ ਉਲਟ ਗੱਲ ਕਰੇ।
ਹੂੰ ਹੂੰ,
ਜਾਂ ਤਾਂ ਉਸ ਵੇਲੇ ਤੱਕ ਉਹ ਸ਼ਕਤੀਆਂ ਨੇ ਕੈਪਚਰ ਕਰ ਲਿਆ ਇਹਨੂੰ, ਭਾਈ ਰਹਿਣ ਦੇ ਤੂੰ।
ਠੀਕ ਹੈ ਜੀ।
ਹਾਂ, ਇੱਥੇ ਆ ਕੇ ਬਿਲਕੁਲ ਚੁੱਪੇ ਕਰ ਗਿਆ, ਉਹਦੇ ਪੈਰ 'ਚ ਪੈਰ ਧਰਨ ਲੱਗ ਗਿਆ।
ਹੂੰ ਹੂੰ, ਹਾਂ ਹਾਂ,
ਉਹ ਸਾਖੀ ਤੇ ਟਿੱਪਣੀ ਨਹੀਂ ਕੀਤੀ, ਹੋਰ ਸਾਖੀਆਂ ਤੇ ਟਿੱਪਣੀਆਂ ਕਰਦਾ ਰਿਹਾ, ਉਹ ਤੇ ਨਹੀਂ ਕੀਤੀ।
ਅੱਛਾ ਜੀ,
ਹਾਂ,
ਠੀਕ ਹੈ ਜੀ। ਹਾਂਜੀ। ਜਹ ਜਹ ਸਿੱਖੋ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ।
ਇਹ ਸਿੱਖ ਹੈ,
ਜੇ ਸਿੱਖ ਹੈ।
ਜੇ ਸਿੱਖ ਹੋ
ਹੂੰ
ਜਿਹੜਾ ਵੀ ਇਹ ਸਿੱਖਿਆ ਦੇ ਸੰਗ ਰਿਹਾ, ਜਿਹਨੇ ਇਹ ਸਿੱਖਿਆ ਗ੍ਰਹਿਣ ਕੀਤੀ ਹੈ,
ਹੂੰ ਹੂੰ
ਤਤ ਹਰ ਤਤ ਮਿਲਾਇਓ, ਤਤ ਹਰ ਚਰਨ ਮਿਲਾਇਓ।
ਚਰਨ ਮਿਲਾਇਓ। ਹਾਂਜੀ।
ਉਹਨੇ ਤਤ ਜਿਹੜਾ ਸੀਗਾ ਨਾ ਆਪਣਾ ਆਪਾ ਹਰ ਚਰਨ ਦੇ ਨਾਲ ਮਿਲਾ ਲਿਆ। ਹਰ ਕੇ ਚਰਨ ਤਤ ਹੈ, ਉਹਦੇ ਨਾਲ ਮਿਲ ਗਿਆ।
ਹੂੰ
ਤਤ ਹਰ ਹਰ ਤਤ ਰੂਪ ਦੇ ਨਾਲ ਉਹਦਾ ਮੇਲ ਹੋ ਗਿਆ, ਉਹਦੇ ਚਰਨਾਂ ਨਾਲ ਮਿਲ ਗਿਆ ਜਾ ਕੇ।
ਹੂੰ, ਠੀਕ ਹੈ ਜੀ।
ਹਾਂ ਹਾਂਜੀ,
nanak ਕੁਲ ਨਿਮਲ ਅਵਤਰਿਓ ਅੰਗਦ ਲਹਿਣੇ ਸੰਗ ਹੁਏ।
ਹੁਣ ਆਹ ਦੇਖੋ, ਇੱਥੇ ਬਿਲਕੁਲ ਗੱਲ ਕਲੀਅਰ ਕਰਤੀ, nanak ਦੀ ਕੁੱਲ ਬਦਲਤੀ, ਨਿਰਮਲ ਕੁੱਲ ਹੈ, ਨਿਰਮਲ ਕੁੱਲ ਹੈ, ਮਾਇਆ ਤੋਂ ਰਹਿਤ ਕੁੱਲ ਹੈ।
ਅੱਛਾ ਜੀ। ਹੂੰ ਹੂੰ।
ਤੇ ਉਹ ਜਿਹੜੇ nanak ਨੂੰ ਉਹਦੇ ਨਾਲ ਜੋੜੀ ਫਿਰਦੇ ਨੇ, ਇਹ ਜਿਹੜੇ ਕੁੱਲ ਇੱਕ ਆ ਗਈ ਨਾ ਸਾਰੀ, nanak ਦੀ ਜੇ ਕੁੱਲ ਨਿਰਮਲ ਹੈ ਤਾਂ amardass ਦੀ ਵੀ ਕੁੱਲ ਨਿਰਮਲ ਹੋ ਗਈ।
ਠੀਕ ਹੈ ਜੀ।
ਤੇ amardass ਫਿਰ ਭੱਲਾ ਕਿਵੇਂ ਰਹਿ ਗਿਆ? ਕੁੱਲ ਤਾਂ ਬਦਲ ਗਈ ਉਹਦੀ।
ਹੂੰ ਹੂੰ।
ਉਹ ਭੱਲਾ ਕਿਵੇਂ ਰਹਿ ਗਿਆ? ਭੱਲਾ ਵੀ ਰਹਿ ਗਿਆ, ਕੁੱਲ ਵੀ ਨਿਰਮਲ ਆ ਗਈ। ਆਹ ਲਿਖੀ ਕਾਸ ਨੂੰ ਨਿਰਮਲ ਕੁੱਲ nanak ਦੀ, ਇਹ ਸਾਰਿਆਂ ਦੀ ਇੱਕੋ ਕੁੱਲ ਉੱਤੇ ਆਇਆ ਸੀ ਕੁੱਲ,
ਹੂੰ। ਹੂੰ।
ਕੁੱਲ ਨੂੰ ਉਦਾਹਰਨ ਵਾਸਤੇ ਬਣਾਇਆ,
ਹੂੰ।
ਨਿਰਮਾਣ ਕੀਤਾ।
ਹੂੰ।
ਉਹ ਤੋਂ ਵਧਾਤੇ ਨਿਰਮਯੋ ਸਭ ਸੰਗਤ ਕੁਲ ਉਦਣ, ਸਭ ਸੰਗਤ ਇੱਕ ਕੁਲ ਹੈ,
ਹੂੰ। ਹੂੰ।
ਜਿੰਨੀ ਸਿੱਖ ਸੰਗਤ ਹੈ ਇੱਕ ਕੁਲ ਹੈ, amardass nanak ਇੱਕ ਕੁਲ ਹੈ।
ਹੂੰ।
ਜੇ nanak ਦੀ ਕੁਲ ਨਿਰਮਲ ਹੈ ਤਾਂ amardass ਦੀ ਵੀ ਕੁਲ ਨਿਰਮਲ ਹੈ।
ਹੂੰ।
ਇਹ ਨਹੀਂ ਰਿਹਾ ਭੱਲਾ, ਇਹ ਭੱਲਾ ਵੀ ਰੱਖੀ ਫਿਰਦੇ ਨੇ। ਹੁਣ ਇਹ ਲਿਖਣ ਦਾ ਕੀ ਫਾਇਦਾ ਸੀ ਵਿੱਚ?
ਹੂੰ।
ਇਹ ਨਹੀਂ ਮੰਨਦੇ ਹਨ ਜੋ ਬਾਣੀ ਮਰਜ਼ੀ ਲਿਖਿਆ ਹੋਵੇ।
ਹੂੰ।
ਹਾਂ, ਉਹ ਕਹਿੰਦੇ ਲਿਖਿਆ ਹੋਇਆ ਆਪਣੀ ਥਾਂ ਹੋ, ਅਸੀਂ ਤਾਂ ਉੱਥੇ ਖੜੇ ਹਾਂ।
ਅੱਛਾ ਜੀ।
nanak ਕੁਲ ਨਿਮਲ ਅਵਤਰਿਓ ਅੰਗਦ ਲਹਿਣੇ ਸੰਗ ਹੋਏ।
ਹੂੰ।
ਅੰਗਦ ਲਹਿਣੇ ਸੰਗ ਹੋਏ, ਹੁਣ ਇਹ ਕੀ ਗੱਲ ਹੋ ਗਈ?
ਹੂੰ। ਹੂੰ।
ਲਹਿਣਾ ਅੰਗਦ ਤਾਂ ਇੱਕ ਹੀ ਨੇ,
ਹੂੰ।
ਉਹ ਇੱਕ ਮਨ ਹੈ, ਇੱਕ ਚਿੱਤ ਹੈ।
ਹੂੰ।
ਲਹਿਣਾ ਚਿੱਤ ਹੈ, ਅੰਗਦ ਦੀ ਮਨ ਹੈ। ਜਿਹੜਾ ਸਰੀਰ ਵਿੱਚ ਸੀ ਉਹਦਾ ਅੰਗਦ, ਸਰੀਰ ਵਿੱਚ ਸੀ ਉਹਦਾ ਲਹਿਣਾ,
ਹੂੰ।
ਜਿਹੜਾ ਚਿੱਤ ਸੀ ਉਹ ਅੰਗਦ ਹੈ। ਇਹ ਦੋਏ ਹੋ ਗਏ ਇਕੱਠੇ, ਲਹਿਣਾ ਔਰ ਅੰਗਦ।
ਹੂੰ।
ਲਹਿਣੇ ਨੇ ਗਿਆਨ ਲੈ ਲਿਆ, ਨਹੀਂ ਸੀ ਲੈਂਦਾ ਪਹਿਲਾਂ।
ਅੱਛਾ ਜੀ।
ਪਹਿਲਾਂ ਜਿਹੜਾ ਮੰਨਦਾ ਨਹੀਂ ਸੀ ਜਾਂ ਮੰਨ ਗਿਆ ਤਾਂ ਅਸਲੀ ਲਹਿਣਾ ਜਦ ਬਣਿਆ।
ਹੂੰ।
ਲੈ ਲਵੇ ਗਿਆਨ ਤਾਂ ਲੈਣਾ,
ਠੀਕ ਹੈ ਜੀ।
ਨੋ ਲੈਣਾ ਲੈਂਦਾ ਹੈ ਨਹੀਂ ਗਿਆਨ, ਲੈਣਾ ਕਾਹਦਾ ਰਹਿ ਗਿਆ?
ਹੂੰ। ਹੂੰ। ਹੂੰ।
ਉਹ ਲੈਣਾ ਤਾਂ ਤਾਂ ਹੀ ਜੇ ਲਵੇ ਦਿੱਤੀ ਚੀਜ਼ ਜਾਂ ਲੈਂਦਾ ਹੀ ਨਹੀਂ ਹੈ ਸੱਚ, ਲੈਣਾ ਕਾਹਦਾ ਰਹਿ ਗਿਆ?
ਹੂੰ।
ਪਹਿਲਾਂ ਜਿਹੜਾ ਕੋਈ ਦੇਤਾ ਉਹ ਲੈ ਲਿਆ ਸੀ, ਪਹਿਲਾਂ ਖੋਟਾ ਗਿਆਨ ਲੈ ਲਿਆ ਫਿਰ ਖਰਾ ਲਿਆ ਉਹਨੂੰ ਛੱਡ ਕੇ।
ਹੂੰ। ਠੀਕ ਹੈ।
ਜਿਹੜਾ ਪ੍ਰਾਪਤ ਕਰ ਲਵੇ ਕੁਛ ਉਹ ਲਹਿਣਾ।
ਹੂੰ
ਕਮੀ ਲਹਿਣੇ ਵਿੱਚ ਸੀ।
ਹੂੰ
ਅੰਗਦ ਤਾਂ ਗਦਗਦ ਹੋ ਗਿਆ, ਗਦਗਦ ਤਾਂ ਹੋ ਗਿਆ, ਲਹਿਣਾ ਘਰ ਆ ਗਿਆ, ਉਹ ਕਾਮਯਾਬ ਹੋ ਗਿਆ ਆਪਣੇ ਮਨ ਨੂੰ ਬਣਾਉਣ ਚ। ਜਿਹੜਾ ਮਨ ਨੂੰ ਜਿੱਤਣ ਚ ਕਾਮਯਾਬ ਹੋਇਆ, ਉਹਨਾਂ ਦਾ ਗਦਗਦ ਹੋਣਾ ਤਾਂ ਅੰਗਦ ਹੈ, ਉਹਦਾ ਅੰਗ ਹੈ, ਉਹਦੇ ਨਾਲ ਦਾ ਹੀ ਅੰਗ ਦਾ ਮਤਲਬ ਨਾਲ ਦਾ,
ਠੀਕ ਹੈ ਜੀ। ਹੂੰ।
ਅੰਗ ਦਾ ਮਤਲਬ ਦਾਲ ਦਾ ਦੂਆ ਟੁਕੜਾ ਹੁੰਦਾ, ਉਹਦਾ ਹੀ ਅੰਗ ਹੈ।
ਅੱਛਾ ਜੀ।
ਅੰਗ ਸੰਗ, ਜਿਹੜਾ ਅੰਗ ਸੰਗ ਹੈ ਉਹਦਾ ਅੰਗ ਸੰਗ ਹੈ ਨਾ, ਉਹ ਅੰਗ ਦੇ ਹੈ।
ਹੂੰ ਹੂੰ। ਹੂੰ।
ਐ ਨੌ ਨੇ ਦੋਏ ਇਹ।
ਅੱਛਾ ਜੀ।
ਜੇ ਦੋਵਾਂ ਨਾਵਾਂ ਦੇ ਆਪਾਂ ਸਮਝਦੇ ਨਹੀਂ ਵੀ ਇਹਦੀ ਇਹਦੀ ਬੈਕਗ੍ਰਾਉਂਡ ਕੀ ਹੈ, ਬੁੱਝਦੇ ਨਹੀਂ ਗੱਲ ਨੂੰ, ਤੇ ਤਾਂ ਤਾਂ ਫਿਰ ਇੱਕੋ ਹੀ ਹੈ।
ਹੂੰ। ਹਾਂ ਹਾਂ।
ਅੰਗਦ ਲਹਿਣਾ ਸੰਗ, ਸੰਗ ਕਾਹਤੇ ਲਿਖਿਆ ਉਹਨੇ?
ਹਾਂ ਹਾਂ।
ਸੰਗ ਤਾਂ ਦੋ ਨੇ ਫਿਰ,
ਹਾਂ ਹਾਂ।
ਦੋ ਇੱਕ ਮਨ ਇੱਕ ਚਿੱਤ ਹੈ।
ਠੀਕ ਹੈ ਜੀ।
ਹਾਂ, ਜਿਹਨੇ ਆਪਣਾ ਮਨ ਜਿੱਤ ਲਿਆ ਉਹ ਗਦਗਦ ਹੋ ਗਿਆ, ਅੰਗਦ ਹੈ।
ਹੂੰ।
ਜਿਹਨੇ ਸੱਚ ਪ੍ਰਾਪਤ ਲੈ ਲਿਆ, ਝੂਠ ਛੱਡਤਾ, ਮਾਇਆ ਛੱਡ ਕੇ ਜਿਹਨੇ ਸੱਚ ਲੈ ਲਿਆ ਝੂਠ ਛੱਡ ਕੇ, ਉਹ ਲਹਿਣਾ।
ਠੀਕ ਹੈ।
ਆਪਾਂ ਕਹਿੰਦੇ ਤੈਨੂੰ ਆ ਲਹਿਣਾ ਹੋਵੇ,
ਹੂੰ ਹੂੰ।
ਨਫੇਸਾਰ ਹੋਵੇ, ਨਫੇ ਵਾਲਾ ਸੌਦਾ ਲੈ ਲਿਆ, ਉਹ ਤਾਂ ਲੈ ਲਿਆ ਜਿਹੜਾ ਨਾਲ ਜਾਊਗਾ, ਖੋਟਾ ਧਨ ਛੱਡਤਾ, ਖਰਾ ਲੈ ਲਿਆ, ਲਹਿਣਾ ਹੋ ਗਿਆ ਆਪੇ।
ਹੂੰ। ਠੀਕ ਹੈ ਜੀ।
ਉਹਨੂੰ ਵੀ ਲਹਿਣਾ ਹੋ ਗਿਆ ਇਹ ਧਨ ਨਾਮ, ਜਨਮ ਪਦਾਰਥ ਜਿੱਤ ਲਿਆ।
ਹੂੰ ਹੂੰ। ਠੀਕ ਹੈ ਜੀ।
ਹਾਂ, ਐ ਦੋ ਇੱਕੋ ਹੀ ਲਹਿਣਾ ਰਹਿੰਦਾ, ਦੋ ਨਹੀਂ ਹਨ।
ਹਾਂ ਹਾਂ।
ਆਹੋ,
ਜਦ ਲਹਿਣੇ ਸੰਗ ਹੁਆ। ਹਾਂਜੀ, ਨਹੀਂ ਤਾਂ ਫਿਰ ਦੱਸਣ ਵੀ ਕੀ ਕਿਸ ਤਰ੍ਹਾਂ ਹੋਇਆ। ਹੂੰ ਹੂੰ।
ਦੋ ਇਕੱਠੇ ਹੋ ਗਏ।
ਠੀਕ ਹੈ ਜੀ। ਅੰਗਦ ਫਿਰ ਆਪਾਂ ਕਹਾਂਗੇ ਚਿੱਤ ਨੂੰ ਜੀ,
ਅੱਗੇ ਤੇ ਚਿੱਤੇ ਹੀ ਆ ਜੋ ਗੱਲ ਗੱਲ ਉਹ ਜਿਹਦਾ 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 ਰੁੱਸਿਆ ਹੋਇਆ ਜੋ ਘਰ ਆ ਜਾਏ ਉਹ ਗੱਲ ਕਰਦੇ ਹੋਰ ਕੀ ਹੈ।
ਜਿਹੜਾ ਅੰਗ। ਠੀਕ ਹੈ ਜੀ।
ਉਹ ਤਾਂ ਉਹਦੇ ਅਨੁਸਾਰ ਹੀ ਹੋ ਗਿਆ, ਜਿਹੜਾ ਮੰਨਦਾ ਹੀ ਨਹੀਂ ਸੀ ਕਦੇ ਗੱਲ,
ਹੂੰ।
ਉਹ ਤਾਂ ਹੁਣ ਬੋਲਦਾ ਹੀ ਨਹੀਂ। ਉਹ ਇਹ ਤੋਂ ਬੜੀ ਖੁਸ਼ੀ ਕੀ ਹੋਊ।
ਹੂੰ। ਠੀਕ ਹੈ ਜੀ। ਹਾਂਜੀ। ਗੁਰ amardass ਤਾਰਨ ਤਰਨ ਜਨਮ ਜਨਮ ਪਾ ਸ਼ਰਨ ਤੂਆ।
ਹਾਂ ਹਾਂ, ਗੁਰੂ ਅਮਰ
ਅਮਰ
ਫਿਰ ਉੱਥੇ ਆ ਗਈ ਗੱਲ।
ਹੂੰ ਗੁਰੂ amardass ਮੁਕਤਾ ਹੁਣ ਹੈ ਜੀ। ਇਹ ਠੀਕ ਹੈ, ਕਰ ਜੋ ਮੈਂ ਦੇਖਾਂ।
ਗੁਰ ਨੂੰ ਦਾਸ ਤੇ ਔਂਕੜ,
ਹੂੰ।
ਇਹ ਫੇਰ ਤੋੜਨਾ ਪਊਗਾ। ਗੁਰ ਅਮਰ ਦਾਸ ਅਲੱਗ ਹੈ।
ਤਾਰਨ ਤਰਨ।
ਹਾਂ, ਦਾਸਾਂ ਨੂੰ ਤਰਨ ਤਾਰਨ ਤਰਨ ਹੈ, ਦਾਸਾਂ ਦੇ ਤਾਰਨ ਵਾਲਾ
ਹੂੰ
ਲਹਿਣਾ ਦਾਸ ਬਣਿਆ ਸੀ ਤਾਂ ਅੰਗਦ ਨੇ ਤਾਰਤਾ।
ਹੂੰ। ਹੂੰ।
ਉਹ ਆਪ ਤਰ ਕੇ ਜਾਂਦਾ ਨਾ, ਆਪ ਡੁੱਬਿਆ ਹੀ ਨਹੀਂ ਕਦੇ।
ਠੀਕ ਹੈ ਜੀ।
ਤਰਨ ਤਰਨ ਤਾਂ ਪਹਿਲਾਂ ਜਿਹੜਾ ਤਰਦਾ ਉਹੀ ਦੂਏ ਨੂੰ ਤਾਰ ਸਕਦਾ।
ਹੂੰ ਹੂੰ
ਤਾਰਨ ਤਰਨ,
ਹੂੰ
ਆਪ ਤਰਨ ਯੋਗ ਹੈ, ਦੂਏ ਨੂੰ ਤਾਰਨ ਯੋਗ ਹੈ।
ਹੂੰ ਹੂੰ
ਦੂਏ ਡੁੱਬਦੇ ਨੂੰ ਕੱਢ ਲਿਆਉਂਦਾ, ਆਪ ਤਾਰੂ ਹੈ।
ਹੂੰ ਹੂੰ।
ਜਿਹੜਾ ਆਪ ਤਾਰੂ ਹੁੰਦਾ, ਦੂਏ ਡੁੱਬਦੇ ਨੂੰ ਉਹੀ ਕੱਢ ਕੇ ਲਿਆ ਸਕਦਾ।
ਠੀਕ ਹੈ।
ਗੁਰੂ ਅਮਰ ਜਿਹੜਾ ਗੁਰ ਹੈ ਨਾ,
ਹੂੰ ਹੂੰ
ਜਿਹੜਾ ਸਾਡਾ ਅੰਤਰਾਤਮਾ ਨਾ ਗੁਰਦੇਵ ਹੈ, ਇਹ ਤਾਰਨ ਤਾਰਨ ਇਹੀ ਹੈ। ਡੁੱਬਿਆ ਤਾਂ ਮਨ ਹੈ, ਇਸੇ ਨੂੰ ਕੱਢਣਾ,
ਹੂੰ
ਇਹ ਤਾਰਨ ਤਾਰਨ ਸਾਰਿਆਂ ਵਿੱਚ ਇਹ ਤਾਂ ਕਰਕੇ ਸਾਂਝਾ ਹੈ ਇੱਥੇ ਲਫ਼ਜ਼।
ਹੂੰ ਹੂੰ।
amardass ਨੂੰ ਤਾਰਨ ਤਾਰਨ ਨਹੀਂ ਕਹਿ ਸਕਦੇ, ਫਿਰ ਤਾਂ ਪਰਮੇਸ਼ਰ ਕਿੱਥੇ ਗਿਆ?
ਠੀਕ ਹੈ ਜੀ।
ਫਿਰ avtar ਆ ਵੜੂਗਾ ਵਿੱਚ
ਹੂੰ ਹੂੰ
ਤੇ ਕਾਰਨ ਫਿਰ nanak ਕਿੱਥੇ ਤਾਰਨ ਤਾਰਨ? amardass ਤਾਰਨ ਤਾਰਨ, amardass ਤਾਂ ਆਪ ਨਹੀਂ ਕਰ ਸਕਦਾ ਸੀ ਪਹਿਲਾਂ,
ਹੂੰ
ਉਹਦਾ ਕਹਿਣੇ ਕੋ ਆ ਕੇ ਤਰਿਆ।
ਹਾਂਜੀ।
ਵਿਅਕਤੀ ਕੋਲ ਕਦੇ ਵੀ ਪਾਵਰ ਨਹੀਂ ਆ ਸਕਦੀ, ਵਿਅਕਤੀ ਦਾਸ ਹੀ ਰਹੂਗਾ।
ਹੂੰ ਹੂੰ।
ਵਿਅਕਤੀ ਅੱਧਾ ਪਹਿਲਾਂ ਹੀ ਤਰਨ ਤਾਰਨ ਹੈ, ਅੱਧਾ ਡੁੱਬਿਆ ਹੋਇਆ, ਅੱਧਾ ਹੀ ਹੈ ਮਾਇਆ 'ਚ, ਮਨ ਮਾਇਆ ਮੈਂ ਫਸ ਰਿਹਾ ਹੋਇਆ।
ਠੀਕ ਹੈ।
ਜਿਹੜਾ ਫਸਿਆ ਹੋਇਆ ਉਸੇ ਨੂੰ ਤਾਰਨਾ ਮਾਇਆ 'ਚੋਂ, ਦੂਆ ਤਾਂ ਤਰਿਆ ਹੋਇਆ ਹੀ ਹੈ।
ਠੀਕ ਹੈ ਜੀ।
ਹਾਂ, ਗੁਰੂ amardass ਤਾਰਨ ਤਾਰਨ, ਦਾਸਾਂ ਨੂੰ ਤਾਰਨ ਵਾਲਾ ਤੇ ਆਪ ਤਰਨ ਵਾਲਾ। ਆਪ ਤਰਨ ਜਾਣਦਾ, ਦਾਸਾਂ ਨੂੰ ਤਾਰ ਲੈਂਦਾ।
ਹੂੰ ਹੂੰ।
ਇਹ ਅਰਥ ਆਊ ਇਹਦਾ।
ਅੱਛਾ, ਗੁਰ ਅਮਰ ਦਾਸਾਂ ਨੂੰ ਤਾਰ ਸਕਦਾ ਤੇ ਆਪ ਤਰਿਆ।
ਆਪ ਤਰ ਰਿਹਾ, ਆਪ ਤਾਂ ਤਰਦਾ ਹੀ ਰਹਿੰਦਾ, ਆਪ ਤਾਂ ਡੁੱਬਦਾ ਹੈ ਹੀ ਨਹੀਂ ਨਾ।
ਹੂੰ ਹੂੰ ਹੂੰ। ਪਰ ਇਹ ਗੁਰ ਅੰਗ ਇਹ ਸਰੀਰ ਇਹ ਸਰੀਰ ਵਾ ਰੂਪ ਗੁਰ ਅੰਗਦ ਗੁਰ ਅਮਰ ਨਹੀਂ ਹੈ।
ਜਨਮ ਜਨਮ ਕਾ ਸਰਣ ਤੋਂ
ਇਹ ਇਹ ਗਿਆਨ ਰੂਪ ਅੰਗਦ ਹੈ, ਅਮਰ ਹੈ।
ਨਾ ਨਾ ਨਾ, ਅਮਰ ਸਰੀਰ ਕਿਵੇਂ ਅਮਰ ਹੈ? ਅਸੀਂ ਸਰੀਰ ਤਾਂ ਜੰਮਣ ਮਰਨ ਚ ਹੈ।
ਠੀਕ ਹੈ, ਕੋਈ ਭੁਲੇਖਾ ਲੋਕਾਂ ਨੂੰ ਫਿਰ ਪੈਣਾ, ਆਪਾਂ ਕਲੀਅਰ ਕਰ ਦਿੰਦੇ ਹਾਂ ਇਸ ਗੱਲ ਨੂੰ ਵੀ ਇਹ ਜੋ ਗੁਰ ਅਮਰ ਲਿਖਿਆ ਹੋਇਆ ਇੱਥੇ ਅੱਖਰ।
ਜਿਹੜਾ ਅਮਰ ਗੁਰ ਹੈ ਉਹ ਅਮਰ, ਜਿਹੜਾ ਪਹਿਲਾਂ ਹੀ ਅਮਰ ਹੈ,
ਹਾਂਜੀ।
ਉਹ ਜੰਮਦਾ ਮਰਦਾ ਕਿਵੇਂ ਹੋ ਜਾਊਗਾ?
ਹੂੰ
ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸ਼ੀ ਪੁਰਖ ਹੈ, ਸਭ ਮੇਂ ਰਿਹਾ ਸਮਾਏ।
ਹਾਂਜੀ। ਹੂੰ
ਇਹ ਤਾਂ ਸਾਡੇ ਕੋਲ ਪੂਰਾ ਇਹਦਾ ਵਰਸ਼ਨ ਹੈ,
ਠੀਕ ਹੈ ਜੀ।
ਇਹ ਤਾਂ ਇਹ ਤਾਂ ਸਾਡੇ ਕੋਲ ਦਿੱਤੀ ਹੋਈ ਗੱਲ ਹੈ।
ਹੂੰ
ਇਹ ਰੂਲ ਹੀ ਨਾ ਸਾਡੇ ਕੋਲ, ਇਹ ਨਹੀਂ ਬਦਲੀ ਜਾ ਸਕਦੀ।
ਹੂੰ
ਜਨਮ ਜਨਮ ਪਾ ਸ਼ਰਨ ਤੋਏ,
ਹੂੰ ਹੂੰ
ਮੈਂ ਜਨਮ ਜਨਮ ਵੈਸੇ ਤਾਂ ਤੇਰੀ ਸ਼ਰਨ ਰਿਹਾ,
ਹੂੰ
ਬਾਹਰ ਦਾ ਜਨਮ ਹੋਣਾ ਨਹੀਂ ਹੁਣ,
ਹੂੰ
ਪਰ ਹੁਣ ਜਿਹੜਾ ਮੇਰਾ ਜਨਮ ਹੋਇਆ,
ਹੂੰ
ਆ ਜਿਹੜਾ ਜਨਮ ਹੋਇਆ ਸੀ ਮਨੁੱਖਾ,
ਹੂੰ
ਇਹਦੇ ਵਿੱਚ ਮੈਂ ਜਨਮ ਲੈ ਕੇ ਦੂਆ ਨਿਰਾਕਾਰੀ ਤੇਰੀ ਸ਼ਰਨ ਚਲਾ ਗਿਆ।
ਹੂੰ
ਜਨਮ ਜਨਮ ਕੇ ਦੂਆ ਜਨਮ ਲਿਆ ਜਿਹੜਾ ਨਿਰਾਕਾਰੀ ਮਨੁੱਖਾ ਧਾਰ ਕੇ ਜਿਹੜਾ ਨਿਰਾਕਾਰੀ ਜਨਮ ਹੋਇਆ ਨਾ, ਮਰ ਕੇ ਜਿਉਂਦਾ ਹੋਇਆ ਨਾ, ਸ਼ਬਦ ਮਰਿਆ ਮਰਿਆ ਪੁਨ ਜੀਵੇ, ਹੁਣ ਮੈਂ ਤੇਰੀ ਸ਼ਰਨ ਪਾ ਲਈ।
ਹੂੰ। ਇੱਥੇ ਫਿਰ ਕੌਮਾ, ਇੱਥੇ ਕੌਮਾ ਲੱਗੇਗਾ ਫਿਰ ਵੀ ਪਹਿਲਾਂ ਇੱਕ ਜਨਮ ਹੋਇਆ ਸੀ, ਉਸ ਤੋਂ ਬਾਅਦ ਜਨਮ ਪਦਾਰਥ ਮਿਲਿਆ।
ਹਾਂ, ਜਨਮ ਕੇ ਜਨਮ ਜਿਹੜਾ ਲਿਆ ਉਹ ਮੈਂ ਤੇਰੀ ਸ਼ਰਨ ਚਲਾ ਗਿਆ। ਹੁਣ ਤੱਕ ਤੇ ਤੋਂ ਮੈਂ ਆਕੀ ਰਿਹਾ,
ਹੂੰ ਹੂੰ
ਹੁਣ ਤੱਕ ਮਨ ਮਾਵਾਸੀ ਰਾਜਾ ਰਿਹਾ,
ਹੂੰ
ਜਾਂ ਜਾਗਦਾ ਸੀ ਜਦੇ ਆਕੀ ਹੋ ਜਾਂਦਾ ਤਾਂ ਨਹੀਂ ਸੁੱਤਾ ਰਹਿੰਦਾ ਸੀ।
ਹੂੰ
ਜਨਮ ਲੈ ਕੇ ਆਕੀ ਹੋ ਜਾਂਦਾ ਤਾਂ ਸੁੱਤਾ ਰਹਿੰਦਾ ਸੀ, ਲੰਬੇ ਕੋਟ ਪਸਾਰ ਕੇ ਫੇਰ ਨਾ ਫੇਰ ਫੇਰ ਆਕੀ ਕੀ ਰਹਿਣਾ, ਸੁੱਤੇ ਦਾ ਕੀ ਆਕੀ ਹੈ ਕੀ ਨਾਲ।
ਠੀਕ ਠੀਕ ਹੈ ਜੀ। ਹਾਂਜੀ, ਇਹ ਹੈਗਾ ਜੀ ਆਪਣਾ ਇਹ ਦੂਸਰਾ ਸਵਈਆ ਹੈ ਨਾ ਭੱਟਾਂ ਦਾ, ਤੇ ਸੋਲਾਂ ਪੂਰੀ ਹੋ ਗਈ।
ਹੁਣ ਜੇ ਹੁਣ ਆਪਾਂ ਕੀ ਅਰਥ ਕਰਾਂਗੇ ਇਹਦੇ ਜਨਮ ਜਨਮ ਬਾਅਦ ਸ਼ਰਨ ਤੋਂ ਇਹਨਾਂ ਨੇ ਕੀ ਕੀਤਾ, ਅਗਲਾ ਤਾਂ ਜਨਮ ਹੋਣਾ ਹੀ ਨਹੀਂ।
ਹਾਂਜੀ, ਉਹਨਾਂ ਨੇ ਕੀਤਾ ਹੈਗਾ ਜੀ, ਹੇ ਗੁਰੂ amardass ਜੀ, ਇਹ ਸੰਸਾਰ ਦੇ ਤਾਰਨ ਨੂੰ ਜਹਾਜ਼, ਮੈਂ ਹਰੇਕ ਜਨਮ ਵਿੱਚ ਤੇਰੇ ਚਰਨਾਂ ਦੀ ਸ਼ਰਨ ਰਹਾ।
ਇਹਦਾ ਮਤਲਬ ਜਨਮ ਲੈਂਦਾ
ਇਹਦਾ ਮਤਲਬ ਅਜੇ ਮੁਕਤ ਨਹੀਂ ਹੋਇਆ, ਗਰੰਟੀ ਹੈ ਵੀ ਗਾਹਾਂ ਨੂੰ ਵੀ ਆਉਣਾ।
ਆ ਹੋਣਾ ਚਾਹੁੰਦਾ ਵੀ ਨਹੀਂ, ਜਾਂ ਮੁਕਤ ਹੋਣਾ ਚਾਹੁੰਦਾ ਨਹੀਂ, ਉਹਦੇ ਸ਼ਰਨ ਚਰਨਾਂ ਦੀ ਸ਼ਰਨ ਚ ਕਰਨਾ ਕੀ ਹੈ, ਬੜੇ ਵੀ ਲੈਣੇ ਨੇ,
ਹਾਂਜੀ, ਠੀਕ ਹੈ ਜੀ।
ਉਹ ਮੁਕਤ ਤਾਂ ਹੋਣਾ ਨਹੀਂ। ਤਾਂ
ਹੂੰ ਹੂੰ
ਕੋਈ ਅਕਲ ਦੀ ਗੱਲ ਹੈ ਇੱਥੇ, ਉਹਦੇ ਸ਼ਰਨ ਚਰਨਾਂ ਚ ਕਿਵੇਂ ਚਲਿਆ ਜਾਊ ਜੇ ਮੁਕਤ ਨਹੀਂ, ਮੁਕਤ ਹੋ ਗਈ ਤਾਂ ਜਾਊਗਾ।
ਹਾਂਜੀ, ਉਹ ਕਲੀਅਰ।
ਉਹ ਮੁਕਤ ਹੈ, ਤੂੰ ਮੁਕਤ ਹੈ ਨਹੀਂ, ਤੇਰਾ ਉਹਦੇ ਨਾਲ ਸੰਬੰਧ ਕੀ ਬਈ?
ਹੂੰ, ਨਾ ਉਹ ਫਿਲਾਸਫੀ।
ਜਨਮ ਲਈ ਜਾ, ਸ਼ਰਨ ਜਾ, ਚੰਗੀ ਹੈ।
ਹਾਂਜੀ, ਨਹੀਂ ਫਿਲਾਸਫੀ ਨਹੀਂ ਕਲੀਅਰ।
ਤੁਸੀਂ ਦੱਸੋ ਬਈ ਇਹ ਅਰਥ ਕਿਵੇਂ ਕਰਦਾ ਇਹਦੇ?
ਹੂੰ ਹੂੰ
ਇਹਦੀ ਅਕਲ ਦਾ ਨਿਕਲਿਆ ਦਿਵਾਲਾ,
ਹੂੰ ਠੀਕ ਹੈ ਜੀ।
ਉਹ ਪਤਾ ਲੱਗੂ ਵੀ ਦਿਵਾਲਾ ਨਿਕਲਿਆ ਹੋਇਆ ਸੀ ਕਿ ਨਹੀਂ।
ਹੂੰ ਹੂੰ
ਹਾਂਜੀ,
ਹਾਂਜੀ, ਹੁਣ ਜੀ ਅਗਲਾ ਸਵਈਆ ਜੀ, ਇਹ ਸੋਲਾਂ ਸੌ।
ਉਹ ਕਹਿੰਦੇ ਨੇ ਸ਼ਰਨ ਮੈਂ ਪਾ ਲਈ, ਆ ਜਨਮ ਲੈ ਕੇ ਸ਼ਰਨ ਤੇਰੀ ਗਿਆ, ਇਹ ਕਹਿੰਦੇ ਨੇ। ਨਾਲੇ ਉਹ ਗੁਰੂ amardass ਨੂੰ ਨਹੀਂ ਕਹਿੰਦੇ, ਆਪਣੇ ਮੂਲ ਨੂੰ ਕਹਿੰਦਾ ਉਹ।
ਹੂੰ
ਸ਼ਰਨ ਆਪਣੇ ਅੰਦਰਲੇ ਦੀ ਪਾਈ ਆ, ਹੋਰ ਕਿਹਦੀ ਪਾਉਣੀ ਸੀ? ਉਹ ਇੱਕ ਹੋਇਆ, ਇੱਕ ਹੋਏ ਤਾਂ ਉੱਗਵੈ, ਇੱਕ ਹੋਏ ਤਾਂ ਉੱਗਵੈ ਦੀ ਥਿਊਰੀ ਕਿੱਥੋਂ ਲਿਆਉਣਗੇ?
ਹੂੰ ਹੂੰ।
ਇੱਕ ਹੋਇਆ ਤੇਰੀ ਸ਼ਰਨ ਚ ਆ ਕੇ, ਹੁਣ ਉੱਗਣਾ ਹੀ ਬਾਕੀ ਹੈ। ਹਾਂਜੀ।